ਉਰੇ ਲਿਆਓ ਵੀਰ ਜੀ। ਤਿੰਨੇ ਨੇ। ਐਂ ਕਰੋ, ਤਿੰਨ ਤਿੰਨ ਨੇ, ਇੱਕ ਨਾ ਨਾ। ਇੱਕ ਰੁੱਖ।
ਦੇਖਿਓ।
ਹਾਂਜੀ, ਮੇਰੇ ਮਗਰ ਹੀ ਬੋਲਣਾ, ਠੀਕ ਹੈ? ਰੁੱਖ ਲਗਾਓ, ਵਾਤਾਵਰਨ ਬਚਾਓ। ਰੁੱਖ ਲਗਾਓ,
ਵਾਤਾਵਰਨ ਬਚਾਓ।
ਰੁੱਖ ਲਗਾਓ,
ਵਾਤਾਵਰਨ ਬਚਾਓ।
ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ, ਇੱਕ ਰੁੱਖ। ਪਾਓ ਜੀ। ਰੁੱਖ ਲਗਾਓ।
ਵਾਤਾਵਰਨ ਬਚਾਓ।
ਹਾਂਜੀ, ਇੱਕ ਰੁੱਖ। ਜਾਣਾ ਨਹੀਂ ਕਿਸੇ ਨੇ। ਆਪਾਂ ਇੱਕ ਗਰੁੱਪ ਫੋਟੋ ਲੈ ਲਈਏ। ਆਜੋ, ਆਜੋ, ਇੱਧਰ ਆਜੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ, ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਹੈ, ਜੋ ਕਿ ਪਿੰਡ ਸਿੰਘਾਂ ਦੀ ਸਲੌਦੀ ਦੇ ਨਾਲ ਲੱਗਦੇ ਪਿੰਡ ਦੇ ਬਿਲਕੁਲ ਨਾਲ ਹੈ ਜੀ ਇਹ। ਤੇ ਬਹੁਤ ਹੀ ਸੋਹਣਾ ਖੂਬਸੂਰਤ ਸਕੂਲ ਹੈ। ਮੈਡਮ ਇੱਥੇ ਦੇ ਪ੍ਰਿੰਸੀਪਲ ਦੀਪਾਲੀ ਜੀ ਬਹੁਤ ਹੀ ਸਪੋਰਟਿੰਗ ਨੇ ਸਾਨੂੰ ਹਰ ਸਾਲ।
ਵਾਤਾਵਰਨ ਪ੍ਰੇਮੀ।
ਹਾਂ, ਇਹ ਮਤਲਬ ਇਹ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਨੇ ਤੇ ਅੱਜ ਇਹਨਾਂ ਨੇ ਹਰ ਮੈਦਾਨ ਫਤਿਹਸੇਵਾ ਦਲ ਦੇ ਨਾਲ ਰਲ ਕੇ ਪਲਾਂਟੇਸ਼ਨ ਕਰਵਾਉਣ ਦਾ ਇੱਕ ਪ੍ਰੋਗਰਾਮ ਬਣਾਇਆ ਆ, ਜਿਹਦੇ ਵਿੱਚ ਅਸੀਂ ਕਾਫੀ ਪ੍ਰਕਾਰ ਦੇ ਇੱਥੇ ਪਲਾਂਟ ਲੈ ਕੇ ਪਹੁੰਚੇ ਆ, ਜਿਵੇਂ ਕਿ ਸਮਝ ਲਓ ਫੁੱਲਾਂ ਵਾਲੇ, ਛਾਂ ਵਾਲੇ, ਫਰੂਟਾਂ ਵਾਲੇ, ਮੈਡੀਸਨ। ਇਹ ਪਲਾਂਟ ਸਾਡੇ ਕੋਲ ਸੀਗੇ ਤੇ ਅੱਜ ਅਸੀਂ ਲੈ ਕੇ ਪਹੁੰਚੇ ਆ ਤੇ ਧੰਨਵਾਦ ਕਰਦੇ ਆ ਮੈਡਮ ਜੀ ਦਾ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਲਿਆ ਕੇ ਬੱਚਿਆਂ ਦੇ ਹੱਥੋਂ ਪਲਾਂਟੇਸ਼ਨ ਕਰਵਾਈ ਹੈ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਸਾਡਾ ਭਵਿੱਖ ਹੈ ਉਹ ਬੱਚੇ ਹੀ ਨੇ, ਉਹਨਾਂ ਨੂੰ ਪਤਾ ਲੱਗੇ ਕਿ ਇਹ ਸਾਡੇ ਲਈ ਪਲਾਂਟ ਕਿੰਨੇ ਕੁ ਜ਼ਿਆਦਾ ਜ਼ਰੂਰੀ ਨੇ। ਕਿਉਂਕਿ ਜਿਹੜਾ ਹੁਣ ਮੌਸਮ 'ਚ ਤੁਸੀਂ ਦੇਖਦੇ ਹੋ ਬਹੁਤ ਟਾਈਮ ਤੋਂ ਪਹਿਲਾਂ ਡਿਸਟਰਬੈਂਸ ਚੱਲ ਰਹੀ ਸੀ, ਕਿਤੇ ਨਾ ਕਿਤੇ ਉਹ ਘਟਦੀ ਜਾ ਰਹੀ ਹੈ। ਹੁਣ ਮੀਂਹ ਵੀ ਪੈਣ ਲੱਗ ਗਏ ਨੇ, ਉਹ ਤਾਂ ਪੈਂਦੇ ਨੇ ਕਿਉਂਕਿ ਜਿਹੜਾ ਇਹਨਾਂ ਦਾ ਜਲ ਹੈ, ਜੋ ਅਕਾਲ ਪੁਰਖ ਨੇ ਇਹਨਾਂ ਨੂੰ ਪਾਣੀ ਦੇਣਾ ਹੈ, ਉਹ ਇਹਨਾਂ ਨੂੰ ਦੇਣਾ, ਆਪਣੇ ਲਈ ਨਹੀਂ, ਇਹਨਾਂ ਵਾਸਤੇ ਪਾਣੀ ਉੱਪਰੋਂ ਆ ਰਿਹਾ ਹੈ। ਪਰ ਜੇ ਇਹ ਲੱਗੇ ਹੋਣਗੇ ਤਾਂ ਉਹਨਾਂ ਨੇ ਇਹਨਾਂ ਦਾ ਜਿਹੜਾ ਜਲ ਹੈ, ਜਿਵੇਂ ਆਪਾਂ ਨੂੰ ਕਹਿੰਦੇ ਨੇ ਇਹਦੇ ਦਾਣਾ ਆਪਣਾ ਹੁੰਦਾ, ਖਾਣਾ ਦਾਣਾ ਜੋ ਵੀ ਮਹਾਰਾਜ ਕਹਿੰਦੇ ਲਿਖ ਕੇ ਭੇਜਦੇ ਨੇ, ਸੋ ਇਹਨਾਂ ਦਾ ਵੀ ਜਿਹੜਾ ਦਾਣਾ ਆ ਉਹ ਹੈਗਾ ਜੀ ਜਲ। ਜਲ ਤਾਂ ਹੀ ਆਊਗਾ ਧਰਤੀ ਤੇ, ਤਾਂ ਹੀ ਮੀਂਹ ਪੈਣਗੇ ਜੇ ਵੱਧ ਤੋਂ ਵੱਧ ਇਹ ਪਲਾਂਟ ਲੱਗਣਗੇ, ਵੱਧ ਤੋਂ ਵੱਧ ਹਰਿਆਵਲ ਹੋਵੇਗੀ। ਸੋ ਆਓ ਰਲ ਮਿਲ ਕੇ ਆਪਾਂ ਆਪਣੇ ਪੰਜਾਬ ਨੂੰ, ਸ਼ਹਿਰ ਨੂੰ ਹਰਿਆ ਭਰਿਆ ਕਰੀਏ। ਸੋ ਆਓ ਜੀ, ਮੈਡਮ ਜੀ ਦੇ ਹੱਥੋਂ ਇੱਕ ਬੂਟਾ ਲਵਾਉਂਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਹਰ ਮੈਦਾਨ ਫਤਿਹ, ਜਿਹੜਾ ਇਹਨਾਂ ਨੇ ਸੁਸਾਇਟੀ ਚਲਾਈ ਹੋਈ ਹੈ, and they are working really hard to keep our environment green and clean, right? ਤੇ ਹੁਣ ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਜ਼ਰੂਰਤ ਹੈ ਕਿ ਅਸੀਂ ਸਾਰੇ ਬੱਚੇ ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਤੋਂ ਜਾਗਰੂਕ ਕਰੀਏ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਏ ਜਾਣ। ਇਹ ਲੋਕ ਜੋ ਪੇੜਾਂ ਦੀ, ਟਰੀਜ਼ ਦੀ ਸੇਵਾ ਕਰਦੇ ਹੈ, ਸਾਡੇ ਸਕੂਲ 'ਚ ਆਏ, ਬੁਲਾਏ ਅਸੀਂ ਇਹਨਾਂ ਨੂੰ ਤੇ ਬਹੁਤ ਅੱਛਾ ਲੱਗਿਆ। ਇਹਨਾਂ ਦੀ ਪੂਰੀ ਟੀਮ ਅੱਜ ਸਾਡੇ ਨਾਲ ਇੱਥੇ ਮੌਜੂਦ ਹੈ ਐਂਡ ਇਹਨਾਂ ਨੇ ਪਲਾਂਟਸ ਲਗਾਏ ਹੈ, ਫੁੱਲਾਂ ਵਾਲੇ, ਫਰੂਟ ਵਾਲੇ, and all variety of plants are here. ਤੇ I think ਹਰੇਕ ਇਨਸਾਨ ਨੂੰ ਜੋ ਇਸ ਧਰਤੀ ਤੇ ਅੱਜ ਰਹਿ ਰਿਹਾ ਹੈ, ਉਹ ਇਸ ਧਰਤੀ ਨੂੰ ਸ਼ੇਅਰ ਕਰ ਰਿਹਾ ਹੈ ਕਿੰਨੇ ਸਾਰੇ ਆਰਗੇਨਿਜ਼ਮਸ ਨਾਲ, ਤੇ ਜਿਹੜੇ ਇਹ ਸਾਰੇ ਆਰਗੇਨਿਜ਼ਮਸ ਨੇ, ਇਹਨਾਂ ਨੂੰ ਧਰਤੀ ਦੀ ਉਨੀ ਹੀ ਜ਼ਰੂਰਤ ਹੈ ਜਿੰਨੀ ਸਾਨੂੰ ਹੈ। ਅਸੀਂ ਪੇੜ ਕੱਟ-ਕੱਟ ਕੇ ਇਹਨਾਂ ਦਾ ਜਿਹੜਾ ਐਨਵਾਇਰਮੈਂਟ ਹੈ, ਇਹਨਾਂ ਦਾ ਹੈਬੀਟੈਟ ਹੈ, ਉਹਨੂੰ ਡਿਸਟਰੋਏ ਕਰ ਰਹੇ ਹਾਂ। ਇਹਨਾਂ ਨੂੰ ਰਹਿਣ, ਖਾਣ ਪੀਣ ਦੀ ਬਹੁਤ ਪ੍ਰੋਬਲਮ ਹੋ ਰਹੀ ਹੈ। ਤੇ ਜੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਵਾਂਗੇ ਤੇ ਸਭ ਨੂੰ, ਇਨਸਾਨ ਨੂੰ ਵੀ ਫਾਇਦਾ ਹੋਏਗਾ, ਹਿਊਮਨ ਬੀਇੰਗ ਨੂੰ ਵੀ ਫਾਇਦਾ ਹੋਏਗਾ, ਬਲਕਿ ਸਾਰੇ ਜੋ ਇੱਥੇ ਛੋਟੇ ਤੋਂ ਛੋਟੇ ਇਨਸੈਕਟ ਔਰ ਬੜੇ ਤੋਂ ਬੜੇ ਜਾਨਵਰ ਇਸ ਧਰਤੀ ਨੂੰ ਆਪਣੇ ਨਾਲ ਸ਼ੇਅਰ ਕਰ ਰਿਹਾ ਹੈ, ਉਹਨੂੰ ਵੀ ਫਾਇਦਾ ਹੋਏਗਾ। ਉਹਦਾ ਜਿਹੜਾ ਐਨਵਾਇਰਮੈਂਟ ਹੈ ਉਹ ਖਰਾਬ ਨਹੀਂ ਹੋਏਗਾ ਤੇ ਉਹਨੂੰ ਵੀ ਪੂਰਾ ਹੱਕ ਹੈ ਇਸ ਦੁਨੀਆ ਉੱਤੇ ਜੀਣ ਦਾ ਤੇ ਰਹਿਣ ਦਾ, ਕਿਉਂਕਿ ਅਸੀਂ ਸਾਰੇ ਹੀ ਉਸ ਪਰਮਾਤਮਾ ਦੇ ਬਣਾਏ ਹੋਏ ਜੀਵ ਹਾਂ, ਰਾਈਟ? ਤੇ ਇਨਸਾਨ ਜੋ ਅਸੀਂ ਕਹਿੰਦੇ ਹਾਂ ਕਿ ਕੁਦਰਤ ਦਾ ਸਭ ਤੋਂ ਵਧੀਆ ਕ੍ਰੀਏਸ਼ਨ ਹੈ, ਰਾਈਟ? ਤੇ ਸਾਡੇ ਕੋਲ ਸਭ ਕੁਝ ਹੈ ਜਿਹਦੇ ਨਾਲ ਅਸੀਂ ਸਭ ਦਾ ਸਹਾਰਾ ਬਣ ਸਕੀਏ। ਇਨਸਾਨੀਅਤ ਦਾ ਫਰਜ਼ ਅਦਾ ਕਰਨਾ ਹਰ ਇਨਸਾਨ ਦੀ ਮੋਰਲ ਡਿਊਟੀ ਹੈ, ਰਾਈਟ? I believe, and ਅਸੀਂ ਇਹ ਚੀਜ਼ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹਾਂਗੇ। ਅਸੀਂ ਹਰ ਰੋਜ਼ ਹੀ ਬੱਚਿਆਂ ਨੂੰ ਇਹ ਦੱਸਦੇ ਹਾਂ ਕਿ ਪੇੜ ਲਗਾਓ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੋ, ਪਲਾਸਟਿਕ ਬੈਗਸ ਦਾ ਯੂਜ਼ ਨਾ ਕਰੋ, ਰਾਈਟ? ਇਹ ਸਭ ਚੀਜ਼ਾਂ ਸ਼ਾਇਦ ਕਿਤੇ ਨਾ ਕਿਤੇ ਬੱਚਿਆਂ ਦੇ ਦਿਮਾਗ 'ਚ ਰਹਿਣਗੀਆਂ ਐਂਡ ਉਹ ਇਹਦੇ ਉੱਤੇ ਵਰਕਆਊਟ ਕਰਨਗੇ, ਰਾਈਟ? ਮੈਂ ਇੰਡੀਪੈਂਡੈਂਸ ਡੇ ਵਾਲੇ ਦਿਨ ਬੱਚਿਆਂ ਨੂੰ ਕਿਹਾ ਕਿ ਇੱਕ ਦਿਨ ਤੁਹਾਡੇ ਘਰ 'ਚ ਪਲਾਸਟਿਕ ਬੈਗ ਨਹੀਂ ਆਉਣਾ ਚਾਹੀਦਾ, ਰਾਈਟ? ਐਂਡ ਦੂਸਰੇ ਦਿਨ ਮੈਨੂੰ ਰਿਪੋਰਟ ਆਈ ਕਿ ਬੱਚਿਆਂ ਨੇ ਸੀਰੀਅਸਲੀ ਆਪਣੇ ਪੇਰੈਂਟਸ ਨੂੰ ਕਿਹਾ ਕਿ ਘਰ 'ਚ ਲਿਫਾਫਾ ਨਹੀਂ ਆਏਗਾ, ਰਾਈਟ? ਸੋ ਇਸ ਤਰ੍ਹਾਂ ਅਸੀਂ ਹਰ ਰੋਜ਼ ਇੱਕ ਦਿਨ ਡੈਡੀਕੇਟ ਕਰ ਸਕਦੇ ਹਾਂ ਕਿਸੇ ਨਾ ਕਿਸੇ ਮਿਸ਼ਨ, ਕਿਸੇ ਨਾ ਕਿਸੇ ਵਿਜ਼ਨ ਲਈ। Thank you.
ਜਿਹੜੇ ਕਈ ਵਾਰ ਆਪਾਂ ਦਰਖਤ ਕੱਟ ਦਿੰਦੇ ਨੇ ਲੋਕ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਵੀ ਸਰਕਾਰਾਂ ਨੂੰ ਚਾਹੀਦਾ ਨੇ ਵੀ ਇਹ ਵਾਤਾਵਰਨ ਨੂੰ ਸੰਭਾਲਣ ਵਾਸਤੇ ਸਰਕਾਰਾਂ ਵੀ ਉੱਦਮ ਕਰਨ, ਜਿਹੜੇ ਲੋਕ ਦਰਖਤ ਕੱਟ ਦਿੰਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਬਿਲਕੁਲ ਸਰ, I think ਆਪਾਂ ਜੇ ਹਿਮਾਚਲ ਵਰਗੇ ਉੱਥੇ ਜਾਈਏ, ਰਾਜ 'ਚ ਜਾਈਏ, ਤੇ ਉੱਥੇ ਇਹ ਰੂਲ ਹੈ ਕਿ ਤੁਸੀਂ ਪੇੜ ਨਹੀਂ ਕੱਟ ਸਕਦੇ, ਰਾਈਟ? ਐਂਡ ਜੇ ਤੁਸੀਂ ਪੇੜ ਕੱਟਦੇ ਹੋ without the information of the government, ਤੁਹਾਨੂੰ ਫਾਈਨ ਲੱਗਦਾ। ਬਟ I think ਇੱਥੇ ਪੰਜਾਬ 'ਚ ਸਰਕਾਰਾਂ ਨੂੰ ਜ਼ਿਆਦਾ ਜਾਗਰੂਕ ਹੋਣ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਜ਼ਿਆਦਾ ਤੇਜ਼ੀ ਨਾਲ ਪੇੜ ਕੱਟੇ ਜਾ ਰਹੇ ਔਰ ਲਗਾਏ ਉਨੀ ਛੇਤੀ ਨਾਲ ਨਹੀਂ ਜਾ ਰਹੇ, and government is not doing anything, right, in this purpose.
ਕੀ?
ਬਿਲਕੁਲ, ਬੱਚਿਆਂ ਲਈ ਇਹੀ ਮੈਸੇਜ ਹੈ, ਆਉਣ ਵਾਲੀ ਪੀੜ੍ਹੀ ਲਈ ਵੀ ਤੇ ਜੇ ਹੁਣ ਦੀ ਪੀੜ੍ਹੀ ਲਈ ਵੀ, ਰਾਈਟ? ਨੌਜਵਾਨਾਂ ਨੂੰ ਅੱਗੇ ਵੱਧ ਕੇ ਕੰਮ ਕਰਨਾ ਚਾਹੀਦਾ ਇਹਦੇ ਉੱਤੇ। ਲੋਕਾਂ ਨੂੰ ਜਾਗਰੂਕ ਕਰੋ, ਸੈਮੀਨਾਰਸ ਲਗਾਓ, ਵੈਬਿਨਾਰਸ ਲਗਾਓ, ਰਾਈਟ? ਐਂਡ ਸਭ ਤੋਂ ਜ਼ਰੂਰੀ, ਪ੍ਰੈਕਟੀਕਲੀ ਪੇੜ ਲਗਾਇਆ ਜਾਵੇ ਹਰ ਉਸ ਥਾਂ ਤੇ ਜਿੱਥੇ ਪੇੜ ਦੀ ਜ਼ਰੂਰਤ ਹੈ, ਰਾਈਟ? ਜ਼ਿਆਦਾ ਤੋਂ ਜ਼ਿਆਦਾ ਲਗਾਇਆ ਜਾਏ।
ਦੇਖ ਕੇ ਬੱਚਿਆਂ ਦਾ, ਸਕੂਲ ਦਾ ਵੀ ਜਿਹੜੇ ਉਹਨਾਂ ਨੇ ਐਨਵਾਇਰਮੈਂਟ ਨਾਲ ਤੁਹਾਡੇ ਨਾਲ ਰਲ ਕੇ ਪੇੜ ਲਗਾਏ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਦੀ ਦੀਪਾਲੀ ਮੈਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਬੱਚਿਆਂ ਦੇ ਹੱਥੋਂ ਪਲਾਂਟੇਸ਼ਨ ਕਰਵਾਈ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਸਾਡਾ ਫਿਊਚਰ ਹੈ, ਨਾ ਤਾਂ ਸਾਡੀਆਂ ਕੋਠੀਆਂ ਨੇ, ਨਾ ਕਾਰਾਂ ਨੇ, ਨਾ ਗੱਡੀਆਂ ਨੇ, ਨਾ ਬੈਂਕ ਬੈਲੈਂਸ ਹੈ। ਸਾਡੀ ਅਸਲੀ ਪ੍ਰਾਪਰਟੀ ਸਾਡੇ ਬੱਚੇ ਨੇ। ਜੇ ਸਾਡੇ ਬੱਚਿਆਂ ਨੂੰ ਇਸ ਚੀਜ਼ ਦੀ ਜਾਣਕਾਰੀ ਹੋ ਗਈ ਕਿ ਜਿਹੜੇ ਵਾਤਾਵਰਨ ਨੂੰ ਬਚਾਉਣ ਦੇ ਲਈ, ਸਾਨੂੰ ਸਾਹ ਦੇ ਲਈ ਜੋ ਪਲਾਂਟ ਲੱਗਦਾ, ਪਲਾਂਟ ਕੱਲ੍ਹ ਨੂੰ ਵੱਡਾ ਹੋਊਗਾ, ਉਹ ਸਾਡੇ ਐਨਵਾਇਰਮੈਂਟ ਨੂੰ ਕਿੰਨਾ ਫਾਇਦਾ ਪਹੁੰਚਾਉਂਦਾ ਆ, ਕਿਤੇ ਨਾ ਕਿਤੇ ਅੱਜ ਬੱਚਿਆਂ ਨੇ ਇਹ ਚੀਜ਼ ਨੂੰ ਮਾਣਿਆ ਵੀ ਹੈ ਤੇ ਸਮਝਿਆ ਵੀ ਹੈ। ਤੇ ਹੁਣ ਇੱਕ ਬੱਚਿਆਂ ਦੀ ਲਈ ਇੱਕ ਅਲੱਗ ਤੋਂ ਕਲਾਸ ਲੱਗੇਗੀ, ਜਿਹਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਏਗਾ ਕਿ ਜਿਹੜੇ ਪਲਾਂਟ ਨੇ, ਬੂਟੇ ਨੇ, ਸਾਡੇ ਲਈ ਅੱਗੇ ਆਉਣ ਵਾਲੇ ਟਾਈਮ 'ਚ ਕਿੰਨੇ ਜ਼ਿਆਦਾ ਜ਼ਰੂਰੀ ਨੇ। ਕਿਉਂਕਿ ਸਾਰੇ ਲੋਕ ਤਾਂ ਆਪਾਂ ਉਜਾੜੇ 'ਤੇ ਲੱਗੇ ਹੋਏ ਹਾਂ। ਹਰ ਇੱਕ ਦੇ ਘਰ ਦੇ ਵਿੱਚ ਗੱਡੀ ਹੈ, ਹਰ ਇੱਕ ਦੇ ਘਰ ਦੇ ਵਿੱਚ ਸਕੂਟੀ, ਬਾਈਕ ਹੈ ਤੇ ਹੋਰ ਵੀ ਏਸੀ ਲੱਗੇ ਹੋਏ ਨੇ। ਸਾਰੇ ਆਪਾਂ ਬਰਬਾਦੀ ਵਾਲੇ ਪਾਸੇ ਨੂੰ ਤਾਂ ਲੱਗੇ ਹੋਏ ਹਾਂ, ਲੇਕਿਨ ਬੂਟੇ ਲਗਾਉਣ ਵਾਲੇ ਪਾਸੇ ਨੂੰ ਕੋਈ ਨਹੀਂ ਚੱਲ ਰਿਹਾ। ਸੋ ਅਸੀਂ ਸਾਰਿਆਂ ਨੂੰ ਹਰ ਮੈਦਾਨ ਫਤਿਹਸੇਵਾ ਦਲ ਇਹੀ ਅਪੀਲ ਵੀ ਕਰਦਾ ਆ ਕਿ ਆਪਣੇ ਲੈਵਲ ਦੇ ਉੱਤੇ ਸਾਰੇ ਜਣੇ ਇੱਕ ਇੱਕ ਬੂਟਾ ਤਾਂ ਲਗਾਓ। ਜਿਉਂਦੇ ਜੀ ਬੰਦਾ ਇੱਕ ਬੂਟਾ ਨਹੀਂ ਲਾਉਂਦਾ, ਲੇਕਿਨ ਮਰ ਕੇ ਇੱਕ ਦਰਖਤ ਜ਼ਰੂਰ ਨਾਲ ਲੈ ਜਾਂਦਾ, ਕਿਉਂਕਿ ਉਸ ਨੂੰ ਸਾੜਨਾ ਹੁੰਦਾ ਆ। ਤੇ ਕੋਸ਼ਿਸ਼ ਸਾਡੀ ਇਹੀ ਹੈ, ਸਾਰਿਆਂ ਅੱਗੇ ਇਹੀ ਅਪੀਲ ਹੈ ਕਿ ਆਪਾਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਤੇ ਜਿਹੜਾ ਸਾਡਾ ਇਹ ਵਿਗੜਿਆ ਹੋਇਆ ਐਨਵਾਇਰਮੈਂਟ ਹੈ, ਇਸ ਨੂੰ ਸਹੀ ਆਪਣੇ ਟਿਕਾਣੇ 'ਤੇ ਲਿਆਇਆ ਜਾ ਸਕੇ। ਆਪਾਂ ਕੋਸ਼ਿਸ਼ਾਂ ਕਰ ਸਕਦੇ ਹਾਂ, ਅੱਗੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੈ, ਲੇਕਿਨ ਗੱਲ ਉੱਥੇ ਹੀ ਆ ਜਾਂਦੀ ਹੈ। ਹਰ ਇੱਕ ਜੀਅ ਦਾ ਜਿਵੇਂ ਅੰਨ ਜਲ ਹੁੰਦਾ ਆ, ਪਰਮਾਤਮਾ ਉਹਨੂੰ ਪਾ ਕੇ ਭੇਜਦਾ ਵੀ ਆਹ ਤੇਰਾ ਇੰਨਾ ਦਾਣਾ ਆ, ਇੰਨਾ ਤੇਰਾ ਅੰਨ ਜਲ ਹੈ, ਤਾਂ ਇਹ ਛਕ ਕੇ ਉਰੇ ਵਾਪਸ ਆਉਣਾ ਹੈ। ਸੇਮ ਇੱਦਾਂ ਹੀ ਸਾਡੇ ਪਲਾਂਟ ਦਾ ਜਿਹੜਾ ਅੰਨ ਹੈ, ਉਹ ਜਿਹੜਾ ਜਲ ਹੈ, ਉਹ ਪਾਣੀ ਹੈ ਜੀ। ਪਾਣੀ ਇਹਨਾਂ ਕਰਕੇ ਹੀ ਆਏਗਾ, ਕਿਉਂਕਿ ਬਰਸਾਤਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਣੇ ਲਈ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਪਲਾਂਟਾਂ ਲਈ ਹੁੰਦੀਆਂ ਨੇ। ਕੁਦਰਤ ਨੂੰ ਬਚਾਉਣ ਦੇ ਲਈ ਵਾਹਿਗੁਰੂ ਜੀ ਨੇ ਹਰ ਇੱਕ ਦਾ ਹੀਲਾ ਤੇ ਵਸੀਲਾ ਕੀਤਾ ਹੋਇਆ। ਇਸ ਕਰਕੇ ਵੱਧ ਤੋਂ ਵੱਧ ਆਪਾਂ ਬੂਟੇ ਲਗਾਈਏ ਤੇ ਆਪਣੇ ਵਾਤਾਵਰਨ ਨੂੰ ਬਚਾਈਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅੱਜ ਤੋਂ 550 ਸਾਲ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜਿਹੜਾ ਵਾਤਾਵਰਨ ਆ, ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਜਲ ਹੈ, ਹਵਾ ਹੈ, ਇਹ ਜਿਹੜੇ ਪੰਜ ਤੱਤ ਨੇ, ਪੰਜ ਤੱਤਾਂ ਦੇ ਨਾਲ ਹੀ ਇਹ ਮਨੁੱਖ ਇੱਥੇ ਸੰਸਾਰ ਦੇ ਉੱਪਰ ਜਿਉਂਦਾ। ਪਰ ਮਨੁੱਖ ਨੇ ਵਾਤਾਵਰਨ ਨੂੰ ਵਿਸਾਰ ਕੇ ਕੁਦਰਤ ਦੇ ਨਾਲ ਖਿਲਵਾੜ ਕਰਨਾ ਸ਼ੁਰੂ ਕਰ ਦਿੱਤਾ, ਜਿਹਦਾ ਅਸੀਂ ਅੱਜ ਖਮਿਆਜਾ ਭੁਗਤ ਰਹੇ ਹਾਂ। ਸੋ ਅੱਜ ਅਸੀਂ ਗਾਰਡਨ ਵੈਲੀ ਸਕੂਲ ਵਿੱਚ ਪਹੁੰਚੇ ਹਾਂ, ਜਿੱਥੇ ਹਰ ਮੈਦਾਨ ਫਤਿਹਸੇਵਾ ਦਲ ਖੰਨਾ, ਉਹਨਾਂ ਦੇ ਪ੍ਰਧਾਨ ਕਸ਼ਮੀਰ ਸਿੰਘ ਜੀ ਔਰ ਪੂਰੀ ਟੀਮ ਵੱਲੋਂ ਮੈਂ ਇਹਨਾਂ ਦਾ thanks ਕਰਦਾ, ਧੰਨਵਾਦ ਕਰਦਾ ਕਿ ਇਹਨਾਂ ਨੇ ਇੱਥੋਂ ਦੇ ਪ੍ਰਿੰਸੀਪਲ ਮੈਡਮ ਦੀਪਾਲੀ ਨੰਦਾ ਜੀ, ਜੋ ਕਿ ਬਹੁਤ ਹੀ ਵਾਤਾਵਰਨ ਪ੍ਰੇਮੀ ਨੇ, ਉਹਨਾਂ ਵੱਲੋਂ ਕਾਲ ਆਈ ਸੀ ਕਿ ਆਪਾਂ ਸਕੂਲ ਦੇ ਵਿੱਚ ਪੌਦੇ ਲਗਾਉਣੇ ਨੇ। ਅੱਜ ਅਸੀਂ ਕਈ ਤਰ੍ਹਾਂ ਦੇ ਪੌਦੇ ਲਗਾਏ ਨੇ, ਫਲਦਾਰ, ਛਾਂਦਾਰ ਬੂਟੇ ਲਗਾਏ ਨੇ, ਜਿਹਦੇ ਵਿੱਚ ਪਿੱਪਲ, ਨਿੰਮ, ਅਰਜਨ ਸ਼ਾਲ, ਹੋਰ ਕਈ ਤਰ੍ਹਾਂ ਦੇ ਪੌਦੇ ਲਗਾਏ ਨੇ। ਸੋ ਸਾਨੂੰ ਬਹੁਤ ਵਧੀਆ ਲੱਗਿਆ, ਬੱਚਿਆਂ ਦੇ ਨਾਲ ਇੱਥੇ ਮਿਲ ਕੇ ਸਾਨੂੰ ਕੰਮ ਕਰਨ ਦਾ ਵਧੀਆ ਉਹ ਮਿਲਿਆ। ਬੱਚਿਆਂ ਦੇ ਵਿੱਚ ਵੀ ਕਾਫੀ ਰੁਝਾਨ ਹੈ ਵਾਤਾਵਰਨ ਪ੍ਰਤੀ। ਸੋ ਇਹ ਇੱਕ ਜਾਗਰੂਕਤਾ ਲਹਿਰ ਚਲਾਈ ਹੋਈ ਹੈ ਹਰ ਮੈਦਾਨ ਫਤਿਹਸੇਵਾ ਦਲ ਵੱਲੋਂ ਵੀ ਔਰ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਦੇ ਅਸੀਂ ਸਾਂਝੇ ਯਤਨਾਂ ਸਦਕਾ ਇਹ ਅਸੀਂ ਗਾਹਾਂ ਅੱਗੇ ਵੀ ਪ੍ਰੋਗਰਾਮ ਅਸੀਂ ਉਲੀਕ ਰਹੇ ਹਾਂ। ਸੋ ਅਸੀਂ ਆਉਣ ਵਾਲੀਆਂ ਨਸਲਾਂ ਵਾਸਤੇ ਇਹ ਕਾਰਜ ਕਰ ਰਹੇ ਹਾਂ ਕਿ ਆਉਣ ਵਾਲੀਆਂ ਨਸਲਾਂ, ਸਾਡੀਆਂ ਪੀੜ੍ਹੀਆਂ ਨੂੰ ਕੋਈ ਇਸ ਧਰਤੀ ਦੇ ਉੱਪਰ ਕੋਈ ਪ੍ਰੋਬਲਮ ਨਾ ਹੋਵੇ। ਜਿਹੜਾ ਮਨੁੱਖ ਵਾਤਾਵਰਨ ਨਾਲ ਜੁੜ ਗਿਆ, ਜਿਹੜਾ ਮਨੁੱਖ ਕੁਦਰਤ ਨਾਲ ਜੁੜ ਗਿਆ, ਸਮਝੋ ਵੀ ਉਹ ਪਰਮਾਤਮਾ ਨਾਲ ਜੁੜ ਗਿਆ। ਸੋ ਆਓ ਵੱਧ ਤੋਂ ਵੱਧ ਆਪਾਂ ਪੌਦੇ ਲਗਾਈਏ, ਵਾਤਾਵਰਨ ਸੰਭਾਲ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।